Seven nine zero one double five.
ਇੱਕੋ ਹੀ ਨੰਬਰ ਹੈ ਜਾਂ ਹੋਰ ਵੀ ਹੈਗਾ?
ਹਾਂਜੀ।
ਡੈਡੀ ਦਾ ਵੀ ਹੈਗਾ ਇਹਨਾਂ ਦੇ।
ਨਹੀਂ।
ਬਾਹਰ ਸਾਲਾ ਕੀ ਕਰਦਾ ਉਹ ਜਿਹੜਾ, ਕੀ ਕਰਦਾ ਉਹ ਬਾਹਰ?
ਚਾਂਸਾਂ ਦੀ ਆ ਰਹੀਆਂ।
ਹੈਂ?
ਕੁਛ ਰੱਖਦਾ ਇੱਟਾਂ।
ਬਾਰ ਬਾਰ ਇੱਟਾਂ ਦੇ ਥੱਲੇ ਕੁਛ ਰੱਖ ਰਿਹਾ ਕਿ ਚੱਕ ਰਿਹਾ, ਕੀ ਕਰ ਰਿਹਾ?
ਉੱਚਾ ਹੋਣ ਨੂੰ ਕੁਝ ਕਰਦਾ ਹੋਣਾ, ਗੇਟ ਤੇ ਚੜ੍ਹਨ ਨੂੰ।
ਠੀਕ ਹੈ, ਕੁਛ ਥੱਲੇ ਦਿੰਦਾ, ਉਹਦੇ ਵਿੱਚ ਕੁਛ ਕਰਦਾ।
ਬਾਹਰ।
ਹੂੰ, ਜਿਹੜੀਆਂ ਇੱਟਾਂ ਦਾ ਚੱਕਾ ਲੱਗਾ ਬਾਹਰ।
ਚਾਹੇ ਕੁਛ ਚੱਕਿਆ ਹੋਵੇ, ਸਰੀਆ ਸੁਰੀਆ।
ਉਹ ਤਾਂ ਪਰੇ ਪਰੇ ਆਇਆ ਨਾਲ ਨਾਲ ਸਫੈਦਿਆਂ ਦੇ ਉਹ ਪਰੇ ਉਹ ਬੂਟੇ।
ਦੇਖ, ਪਹਿਲਾਂ ਲੁੱਕ ਕੇ ਖੜ ਗਏ ਉੱਥੇ ਕੱਲੇ ਕੱਲੇ, ਉਹਦੇ ਬੂਟੇ ਦੇ ਨਾਲ। ਆ ਘਰ ਦੇ ਮੂਹਰਲੇ ਪਾਸੇ ਵੀ ਕੈਮਰਾ, ਅੰਦਰ ਵੀ ਕੈਮਰਾ, ਇੱਥੇ ਗੇਟ ਤੇ?
ਹਾਂ, ਹੈਗਾ ਮੋਹਰਲੇ।
ਮੇਨ ਡੋਰ ਤੇ।
ਹੈਗਾ।
ਇਸ ਦਰਵਾਜ਼ੇ 'ਚ।
ਪਿਛਲੇ ਤੋਂ ਹੀ ਮੋਰੇ ਤੱਕ, ਇੱਥੇ ਤੱਕ ਸਾਰਾ ਦਿਖਦਾ।
ਇਸ ਦਰਵਾਜ਼ੇ ਤੇ ਥੋੜਾ।
ਗੋਪੀ ਭਾਈ।
ਕਿੰਨੀ ਕੁ ਦੇਰ ਰਹੇ ਘਰ ਦੇ ਵਿੱਚ ਉਹ?
ਬਸ ਦਸ ਅੱਠ ਮਿੰਟ ਗਏ ਆ।
ਤਿੰਨ ਜਣੇ ਸੀਗੇ ਜੀ।
ਨਹੀਂ ਪਤਾ ਲੱਗਾ ਫਿਰ ਕਿੱਧਰ ਨੂੰ ਗਏ ਹੈ।
ਗਿਆ ਤਾਂ ਨਹੀਂ।
ਅੱਛਾ, ਉਹ ਵੀ ਆਈ ਹੋਣੀ ਕੈਮਰੇ 'ਚ ਕੁਛ।
ਇਹ ਇਹ ਕੈਮਰੇ ਵੀਡੀਓ 'ਚ ਹੋਣੀ ਫਿਰ।
ਵੀਡੀਓ ਦੇ ਵਿੱਚ ਹੀ ਹੋਣੀ ਆ।
ਇਹ ਜਿਹੜੇ ਕੈਮਰੇ ਆ ਸਾ-
ਹਾਂ।
ਡੱਬੀ ਤੁਹਾਡੇ ਕੋਲ ਹੀ ਆ? ਤੁਹਾਡੇ ਕੋਲ ਆ ਭਾਜੀ।
ਨਹੀਂ ਛੇੜਿਆ ਜੋ ਸਾਰਾ ਉਹਨਾਂ ਦਾ ਹੀ ਆ।
ਹੱਥ ਕਹਿੰਦੇ ਲੱਗੇ।
ਹੱਥ ਹੁੱਥ ਉਹਨਾਂ ਦੇ ਹੀ ਲੱਗੇ।
ਯਾਰ ਬੜੇ ਆ ਉਹ ਕਹਿੰਦੇ।
ਬੜੇ ਤੁਸੀਂ।
ਪਹਿਲਾਂ ਬੜੇ ਆ ਨਾ, ਜਿੱਦਾਂ ਜਿੱਦਾਂ ਆਈ ਗਿਆ ਅੰਦਰ ਤਾਂ ਅੰਦਰ ਵੜੀ ਗਏ ਆ ਕੇ।
ਇਹ ਅੰਦਰ ਮੋਬਾਈਲ ਕਹਿੰਦੇ ਲੱਭਦੇ ਸੀ।
ਇੱਥੇ ਆਏ ਹੋਏ।
ਬਾਕੀ ਨੂੰ ਦੇਖ ਲੈਣੇ ਜਿੱਥੇ ਜਿੱਥੇ ਲੈਣੇ ਆ।
ਹਾਂਜੀ ਠੀਕ ਆ। ਜਿੱਦਾਂ ਮੈਂ ਮੈਂ ਠੀਕ ਨਹੀਂ ਸੀ ਤਾਂ ਮੈਂ ਡੋਰ ਬੰਦ ਕਰਤਾ ਸੀ ਲਾ ਕੇ। ਡੈਡੀ ਇੱਥੇ ਟੀਵੀ ਦੇਖ ਰਹੇ ਸੀ ਤੇ ਜਦੋਂ ਡੋਰ ਤੋੜਿਆ, ਮੈਨੂੰ ਸੁਣੀ ਆਵਾਜ਼ ਤਾਂ ਮੈਨੂੰ ਲੱਗਾ ਡੈਡੀ ਗਿਰ ਗਏ, ਬਜ਼ੁਰਗ ਆ। ਮੈਂ ਕਿਹਾ ਸ਼ਾਇਦ ਟੀਵੀ ਦੇਖ ਰਹੇ ਸੀ, ਉੱਠੇ ਉਹਨੇ ਗਿਰ ਗਏ। ਮੈਂ ਕਿਹਾ ਡੈਡੀ, ਡੈਡੀ। ਫਿਰ ਘਰ ਦੀ ਨੇ ਡੋਰ ਓਪਨ ਕਰ ਲਿਆ। ਮੈਂ ਕਿਹਾ ਡੈਡੀ ਕੀ ਹੋਇਆ? ਜਦੋਂ ਮੈਂ ਡੋਰ ਓਪਨ ਕੀਤਾ ਤੇ ਉਹ ਤਿੰਨਾਂ ਨੇ ਮੇਰੇ ਤੇ ਅਟੈਕ ਕਰ ਦਿੱਤਾ। ਡੋਰ ਓਪਨ ਹੀ ਹੋ ਗਿਆ ਫਿਰ ਜਦੋਂ ਹਨਾ।
ਤੁਸੀਂ ਬਾਬਾ ਇੱਧਰ ਹੋ ਜਾਓ।
ਉਹਨੇ ਆਪਣਾ ਹਿਸਾਬ
ਨਾ।
ਇਹਦਾ
ਕਿੱਥੇ? ਅੱਛਾ ਜੀ, ਅੱਛਾ ਜੀ।
ਹੋ ਗਿਆ ਹੁਣ ਤਾਂ ਲੈ ਗਏ ਵਿਚਾਰੇ।
ਪਹਿਲੀ ਤਰੀਕ, ਦੋ ਤਰੀਕ ਨੂੰ ਦੇਖਿਆ। ਨੌ ਕੁ ਵਜੇ ਆ, ਨੌ ਵਜੇ, ਨੌ ਵਜੇ ਕੇ ਛੇ ਵਜੇ ਤੋਂ ਐਂਟਰ ਹੋਇਆ ਸੀ। ਦੇਖੀ ਕੈਮਰੇ 'ਚ ਟਾਈਮ ਲੱਗਿਆ ਬਾਹਰ ਤੇ ਡੈਡੀ ਇੱਥੇ ਇੱਥੇ ਟੀਵੀ ਦੇਖ ਰਹੇ ਸੀ ਤੇ ਮੈਂ ਵੀ ਠੀਕ ਨਹੀਂ ਸੀ ਲੱਗੀ, ਮੈਂ ਅੰਦਰ ਹੀ ਜਾ ਕੇ ਮੈਂ ਕਿਹਾ ਚਲੋ ਮੈਂ ਏਸੀ ਚਲਾ ਕੇ ਰੈਸਟ ਕਰਨ ਲੱਗਾ। ਤੇ ਜਦੋਂ ਆਵਾਜ਼ ਆਈ ਤੇ ਮੇਰੇ ਮਾਈਂਡ 'ਚ ਆਇਆ ਕਿ ਮੇਰੇ ਫਾਦਰ ਇਨ ਲਾਅ ਸਲਿੱਪ ਕਰ ਗਏ ਅੰਦਰ, ਬੈਗ ਰੂਮ 'ਚ ਲੈ ਗਿਆ।
ਦਰਵਾਜ਼ਾ ਲੱਗਾ ਹੋਇਆ ਸੀਗਾ?
ਨਹੀਂ ਤੋੜਿਆ ਸੀ ਉਹਨਾਂ ਨੇ।
ਹਾਂਜੀ, ਜ਼ਿਆਦਾ ਲੱਗਿਆ ਹੋਇਆ।
ਹਾਂਜੀ, ਅਸੀਂ ਲੋਕ ਲਾ ਦਈਦਾ, ਅੱਠ ਕੁ ਵਜੇ ਲੋਕ ਲਾ ਦਈਦਾ ਪੂਰੇ ਘਰ ਨੂੰ।
ਜਾਲੀ ਵਾਲਾ ਦਰਵਾਜ਼ਾ ਨਹੀਂ ਲੱਗਾ ਜੀ ਸਾਨੂੰ।
ਜਾਲੀ ਵਾਲਾ ਦਰਵਾਜ਼ਾ ਨਹੀਂ ਲੱਗਾ?
ਨਹੀਂ।
ਉਹ ਅੱਗੇ ਵੀ ਕਦੀ।
ਮੇਰਾ ਨਾਮ ਸਤਨਾਮ ਸਿੰਘ ਜੀ।
ਸਤਨਾਮ ਸਿੰਘ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਟੋਡਰਪੁਰ ਜੀ।
ਇਹ ਕੀ ਪਿੰਡ ਦੇ ਵਿੱਚ ਕਾਂਡ ਹੋਇਆ, ਇੱਕ ਘਰ 'ਚ ਡਾਕਾ ਵੱਜਿਆ, ਪਰਿਵਾਰ ਨੂੰ ਬੰਦੀ ਬਣਾ ਕੇ ਕੁੱਟਮਾਰ ਕਰਕੇ?
ਕਾਂ- ਕਾਂਡ ਇੱਦਾਂ ਹੋਇਆ ਜੀ, ਜਿੱਦਾਂ ਅਸੀਂ ਤਾਂ ਆਪਣੇ ਘਰੇ ਸੀਗੇ, ਜਿੱਦਾਂ ਚਾਚੇ ਹੁਣੀ ਗਏ ਇੱਧਰੋਂ, ਜਾਣੀ ਦੌੜੇ ਗਏ, ਪੈਰੀਂ ਜੁੱਤੀ ਵੀ ਹੈ ਨਹੀਂ ਸੀ ਉਹਨਾਂ ਦੇ।
ਜੀ।
ਤਾਂ ਉਹਨੇ ਜਾ ਕੇ ਸਾਨੂੰ ਦੱਸਿਆ ਵੀ ਜਿੱਦਾਂ ਵੀ ਜੋਤੀ ਨੂੰ ਕੁੱਟ ਰਹੇ ਆ, ਵੀ ਤਿੰਨ ਜਣੇ ਸਾਡੇ ਚੋਰੀ ਕਰਨ ਆ ਗਏ।
ਅਤੇ ਜਦੋਂ ਅਸੀਂ ਜਿੱਦਾਂ ਸੁਣੀ, ਅਸੀਂ ਸਾਰੇ ਜਣੇ ਦੌੜ ਕੇ ਆ ਗਏ ਇੱਥੇ। ਸਾਡੇ ਆਉਂਦਿਆਂ ਨੂੰ ਜਾਣੀ ਦੌੜ ਚੁੱਕੇ ਸੀ, ਪਰ ਜੋਤੀ ਦੀ ਕੁੱਟਮਾਰ ਬਹੁਤ ਹੋਈ ਸੀ, ਜਿੱਦਾਂ ਡੰਡੇ ਮਾਰੇ ਸੀ। ਜਿੱਦਾਂ ਉਹਨੂੰ ਆ ਕੇ ਪੁੱਛਿਆ ਤਾਂ ਬਹੁਤ ਬ- ਬੌਂਦਲੀ ਸੀ। ਕਹਿੰਦੀ ਉਹਨਾਂ ਕੋਲ ਅਸਲਾ ਸੀਗਾ ਵੀ ਹਥਿਆਰ ਸੀਗੇ, ਵੀ ਉਹ ਕਹਿੰਦੇ ਸੀ ਵੀ ਜੇ ਨਹੀਂ ਦੱਸਦੇ ਤਾਂ ਤੇਰੇ ਹੱਥ ਵੱਢ ਦੇਣੇ ਆ ਜਾਂ ਤੇਰੇ ਗੋਲੀ ਮਾਰ ਦੇਣੀ ਆ, ਵੀ ਜਿੱਥੇ ਜਿੱਥੇ ਹੈਗਾ। ਉਹ ਕਹਿੰਦੀ ਵੀ ਮੈਨੂੰ ਕੁੱਟੋ ਨਾ, ਜਿਹੜਾ ਸਮਾਨ ਇੱਥੋਂ ਚੱਕ ਲਓ ਤੁਸੀਂ, ਇੱਥੇ ਪਿਆ ਪਿੱਛੇ ਹੀ। ਸੋਨਾ ਸੀਗਾ ਕਾਫੀ, ਉਹ ਲੈ ਗਏ ਆ, ਅਤੇ ਕੈਸ਼ ਸੀਗਾ, ਡਾਲਰ ਸੀਗੇ ਬਾਹਰਲੇ, ਕਾਕਾ ਆਇਆ ਸੀ ਬਾਹਰੋਂ।
ਜੀ, ਬਜ਼ੁਰਗ, ਇੱਕ ਸਭ ਤੋਂ ਅਹਿਮ ਗੱਲ ਹੈ ਕਿ ਉਹ ਨਾਲ ਇੱਕ ਅਹ, ਤੇਲ ਲੈ ਕੇ ਆਏ ਹੋਏ ਇੱਕ ਕੈਨੀ ਦੇ ਵਿੱਚ ਪਾ ਕੇ।
ਹਾਂ, ਇੱਕ ਤੇਲ ਦੀ ਪੀਪੀ ਉਹਨਾਂ ਦੀ ਇੱਥੇ ਪਈ ਆ, ਡੀਜ਼ਲ ਇਹ ਡੀ ਹੋ ਸਕਦਾ ਸੀ, ਹਾਂ, ਅੱਗ ਵੀ ਲਾ ਸਕਦੇ ਸੀ।
ਇਹ ਜੇ ਬਜ਼ੁਰਗ ਨਾ ਨਿਕਲ ਤਾਂ ਹੋ ਸਕਦਾ ਕਿ ਭਾਵੇਂ ਅੱਗ ਵੀ ਲੱਗ ਜਾਂਦੀ।
ਹਾਂਜੀ, ਬਹੁਤ ਖਤਰਾ ਸੀਗਾ ਜਿਸ ਹਿਸਾਬ ਦਾ ਉਹਨਾਂ ਦਾ ਪਤਾ ਨਹੀਂ ਕੀ ਮਾਈਂਡ ਦੇ ਵਿੱਚ।
ਕੁਛ ਲੱਗਿਆ ਪਤਾ ਅਹ, ਸਰਦਾਰ ਸੀ ਮੁੰਡੇ ਕਿ ਮੋਨੇ ਸੀਗੇ ਜੀ?
ਨਹੀਂ ਜੀ, ਉਹਨਾਂ ਨੇ ਮੂੰਹ ਬੰਨਿਓ ਸੀ, ਉੱਦਾਂ ਮੋਨੇ ਸੀਗੇ ਸ਼ਾਇਦ, ਮੂੰਹ ਬੰਨਿਓ ਸੀ, ਅੱਖਾਂ ਹੀ ਕਹਿੰਦੇ ਦਿਸਦੀਆਂ ਸੀ। ਅਸੀਂ ਤਾਂ ਦੇਖੇ ਨਹੀਂ, ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਉਹ ਹੈ ਇੱਦਾਂ ਸੀਗੇ, ਅ, ਛੋਟੀ ਉਮਰ ਦੇ ਸੀ ਬਾਹਲੇ।
ਜੀ। ਕੀ ਹੁਣ ਪੁਲਿਸ ਕੀ ਪੁਲਿਸ ਕੀ ਕਹਿ ਰਹੀ ਹੈ ਜੀ ਹੁਣ?
ਪੁਲਿਸ ਤਾਂ ਕਹਿੰਦੇ ਆ ਵੀ ਅਸੀਂ ਹੁਣ ਆਪਣੀ ਕਾਰਵਾਈ ਪੂਰੀ ਕਰ ਰਹੇ ਹਾਂ, ਵੀ ਛੇਤੀ ਤੋਂ ਛੇਤੀ ਅਸੀਂ ਫੜ ਲਵਾਂਗੇ ਬੰਦਿਆਂ ਨੂੰ। ਬਾਕੀ ਹੁਣ ਦੇਖੋ ਜਿੱਦਾਂ ਵੀ ਹੁੰਦਾ।
ਨਾ, ਮੇਰਾ ਨਾਮ ਜਸਪ੍ਰੀਤ ਕੌਰ ਆ।
ਠੀਕ ਹੈ। ਕਿਆ ਨਾਮ ਹੈ ਜੀ ਤੁਹਾਡਾ? ਕਿਹੜਾ ਪਿੰਡ ਹੈ ਜੀ ਇਹ?
ਟੋਡਰਪੁਰ।
ਤੇ ਜਸਪ੍ਰੀਤ ਜੀ, ਅ, ਤੁਹਾਡੇ ਘਰ ਦੇ ਵਿੱਚ ਤੁਹਾਨੂੰ ਬੰਦੀ ਬਣਾ ਕੇ ਡਕੈਤੀ ਹੋਈ ਹੈ, ਕੀ ਪੂਰਾ ਮਾਮਲਾ ਹੋਇਆ ਜੀ?
ਹਾਂਜੀ ਜੀ, ਆਲਮੋਸਟ ਨੌ ਕੁ ਵਜੇ ਅਸੀਂ, ਮੈਂ ਤਾਂ ਮੇਰੇ ਫਾਦਰ ਇਨ ਲਾਅ, ਅਸੀਂ ਦੋਨੋਂ ਘਰ ਰਹਿੰਦੇ ਹਾਂ ਅਤੇ ਅਸੀਂ ਆਪਣਾ ਡਿਨਰ ਫਿਨਿਸ਼ ਕੀਤਾ ਆ ਅਤੇ ਮੇਰੀ ਸਿਹਤ ਥੋੜ੍ਹੀ ਠੀਕ ਨਹੀਂ ਸੀ। ਮੈਂ ਉਸ ਦਿਨ ਜਲਦੀ ਆਪਣੇ ਰੂਮ 'ਚ ਸੌਣੇ ਚਲੀ ਗਈ ਅਤੇ ਡੈਡੀ ਟੀ ਵੀ ਦੇਖ ਰਹੇ ਸੀ ਲੋਬੀ ਵਿੱਚ ਬੈਠੇ ਨਾ, ਅਤੇ ਮੈਂ ਡੈਡੀ ਨੂੰ ਪੁੱਛਿਆ ਕਿ ਤੁਸੀਂ ਟੀ ਵੀ ਆਫ ਕਰਨਾ ਕਿ ਮੈਂ ਚੱਲਦਾ ਰਹਿਣ ਦਾਂ? ਕਹਿੰਦੇ ਮੈਂ ਦੇਖਣਾ ਆ, ਅਤੇ ਮੈਂ ਸੌ ਚਲੀ ਗਈ ਆਪਣੇ। ਮੈਂ ਰੂਮ 'ਚ ਗਈ ਹਾਂ, ਵਾਸ਼ਰੂਮ ਗਈ ਹਾਂ, then tablet ਲਈ ਆਪਣੀ, ਅਤੇ ਉਸ ਤੋਂ ਬਾਅਦ ਹਜੇ ਮੈਂ ਸੁੱਤੀ ਨਹੀਂ ਸੀ, ਬਸ ਆਪਣੇ ਬੈੱਡ 'ਤੇ ਬੈਠੀ ਸੀ ਅਤੇ ਬਹੁਤ ਜ਼ੋਰ ਨਾਲ ਆਵਾਜ਼ ਹੋਈ ਬਾਹਰ ਜਿੱਦਾਂ ਨਾ। ਜਦੋਂ ਬਾਹਰ ਆਵਾਜ਼ ਹੋਈ ਤਾਂ ਮੈਨੂੰ ਲੱਗਾ ਕਿ ਮੇਰੇ ਫਾਦਰ ਇਨ ਲਾਅ ਗਿਰ ਗਏ ਆ, ਕਿਉਂਕਿ ਉਹ ਬਜ਼ੁਰਗ ਆ, ਅਤੇ ਮੈਨੂੰ ਲੱਗਾ ਉਹ ਗਿਰ ਗਏ ਆ, ਹੈ ਨਾ। ਅਤੇ ਮੈਂ ਕੁੰਡਾ ਜਦੋਂ ਖੋਲ੍ਹਿਆ, ਡੈਡੀ ਨੂੰ ਆਵਾਜ਼ ਲਗਾਈ ਕਿ ਡੈਡੀ, ਅਤੇ ਮੈਂ ਡੈਡੀ ਦੀ ਜਗ੍ਹਾ ਤਿੰਨ ਬੰਦੇ ਆਪਣੇ ਘਰ ਅੰਦਰ ਖੜ੍ਹੇ ਦੇਖੇ ਆ ਮੇਰੇ ਰੂਮ ਦੇ ਬਾਹਰ, ਹੈ ਨਾ। ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੁਛ ਕਹਿਣ ਦਾ ਮੌਕਾ ਹੀ ਨਹੀਂ ਦਿੱਤਾ, ਉਹਨਾਂ ਨੇ ਬਸ ਮੇਰੇ 'ਤੇ ਅਟੈਕ ਸ਼ੁਰੂ ਕਰ ਦਿੱਤਾ ਆ। ਅਤੇ ਡੈਡੀ ਜਦੋਂ ਉਹਨਾਂ ਨੇ ਮੇਰੇ 'ਤੇ ਅਟੈਕ ਸ਼ੁਰੂ ਕੀਤਾ, ਡੈਡੀ ਬਾਹਰ ਭੱਜ ਗਏ, ਕਿਉਂਕਿ ਗੇਟ ਦਵਾ ਤੋੜ ਦਿੱਤਾ ਸੀ ਉਹਨਾਂ ਨੇ। ਡੈਡੀ ਬਾਹਰ ਭੱਜ ਗਏ। ਡੈਡੀ ਮੇਰੇ ਨੇਬਰਸ ਆ ਇੱਧਰ, ਸਾਡੇ ਰਿਲੇਟਿਵ ਸੀ ਆ, ਅਤੇ ਉਹਨਾਂ ਨੂੰ ਬੁਲਾਉਣ ਚਲੇ ਗਏ। ਉਨੇ ਮਿੰਟਾਂ ਦੇ ਵਿੱਚ ਉਹਨਾਂ ਨੇ ਮੇਰੀ ਬਹੁਤ ਕੁੱਟਮਾਰ ਕੀਤੀ ਆ।
ਕਿੰਨੇ ਜਾਣੇ ਸੀਗੇ ਮੈਡਮ?
ਤਿੰਨ ਜਾਣੇ ਸੀ, ਉਹਨਾਂ ਨੇ ਆਪਣੇ ਪੂਰੇ ਫੇਸ ਪੈਕ ਕੀਤੇ ਹੋਏ ਸੀ।
ਤੇ ਹਥਿਆਰ ਵੀ ਸੀ ਉਹਨਾਂ ਦੇ ਕੋਲ?
ਇੱਕ ਕੋਲ ਰਿਵਾਲਵਰ ਸੀ,
ਹੈਲੋ।
ਜੀ।
ਇੱਕ ਕੋਲ ਦਾਤ ਸੀ ਲੰਬਾ ਜਿਹਾ,
ਹੈਲੋ।
ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਅਤੇ ਇੱਕ ਕੋਲ ਡੰਡਾ ਸੀ। ਡੰਡੇ ਵਾਲਾ ਤਾਂ ਲਗਾਤਾਰ ਮੇਰੇ ਮਾਰ ਰਿਹਾ ਸੀ
ਹਾਂ, ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ ਬੋਲਦੇ ਆ
ਅਤੇ ਉਹ ਕਹਿ ਰਹੇ ਸੀ ਕਿ ਤੁਹਾਡਾ
ਹਾਂਜੀ ਹਾਂਜੀ।
ਅਟੇਰਾ ਫੁੱਟ ਤੋਂ?
ਕੈਸ਼ ਜੋ ਵੀ ਆ ਸਾਨੂੰ ਦੱਸੋ
ਹਾਂਜੀ ਹਾਂਜੀ।
ਸਰ, ਇੱਕ ਤੁਹਾਡੇ ਖਿਲਾਫ ਉਹ ਆਦਮਪੁਰ 'ਚ ਇਸ਼ੂ ਹੋਈ ਆ।
ਕਿੱਥੇ ਆ। ਅਤੇ ਮੇਰੀ ਹਾਲਤ ਇੱਦਾਂ ਸੀ ਕਿ ਮੈਂ ਕੁਛ
ਹਾਂਜੀ,
ਹਾਂਜੀ ਹਾਂਜੀ।
ਬੋਲਦੀ ਉਸ ਤੋਂ ਪਹਿਲਾਂ ਇੱਕ ਇੱਕ ਵਿੱਚੋਂ ਬੋਲਿਆ ਕਿ ਅਗਰ ਇਹ ਨਹੀਂ ਦੱਸ ਰਹੀ
ਜਾਂ ਪ੍ਰੈਸ ਕਾਨਫਰੰਸ। ਇੱਕ ਕੁੜੀ ਨੇ ਇਲਜ਼ਾਮ ਲਾਏ ਆ ਤੁਹਾਡੇ 'ਤੇ ਵੀ ਤੁਸੀਂ
ਹਾਂਜੀ ਹਾਂਜੀ।
ਤਾਂ ਇਹਦੇ ਦਾਤ ਮਾਰੋ ਜਾਂ ਇਹਦੇ ਗੋਲੀ ਮਾਰ ਦਿਓ, ਦੱਸੂਗੀ ਇਹ ਕੁਛ।
ਉਹਨੂੰ ਜਾਣ ਕੇ ਐਕਚੁਅਲੀ ਹਰਾਸਮੈਂਟ ਕਰਦੇ ਹੋ।
ਬਟ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਲੋਕਰਸ ਮੇਰੇ ਸਾਰੇ ਤੋੜ ਲਏ।
ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਸਰ, ਇਹ
ਜਿਹੜਾ
ਕਿੰਨਾ ਕੁ ਨੁਕਸਾਨ?
ਜੋ ਵੀ ਕਰ ਰਹੇ ਆ ਨਾ ਸਾਰਾ ਇਹ ਪੋਲੀਟੀਕਲ ਹੋ ਰਿਹਾ ਕੰਮ ਇਹ।
ਥਰਡ ਮੇਰਾ ਉਹਨਾਂ ਨੇ ਪੱਚੀ ਤੋਲੇ ਸੋਨਾ ਅਤੇ
ਜੀ।
ਨਹੀਂ, ਉਹ ਕਹਿੰਦੀ
ਮੈਂ
ਮੇਰਾ ਛੇ ਲੱਖ ਕੈਸ਼, ਦੋ ਹਜ਼ਾਰ ਡਾਲਰ ਅਮੈਰੀਕਨ ਡਾਲਰ ਸੀ।
ਮੈਨੂੰ ਸੈਕਸ਼ੂਅਲੀ ਹਰਾਸਮੈਂਟ ਕਹਿੰਦੀ ਮੈਨੂੰ ਬਹੁਤ ਵਾਰ ਕੀਤਾ, ਰਾਸਤੇ 'ਚ ਜਾਂਦੇ ਛੇੜਦੇ ਆ ਤੇ ਤੈਨੂੰ ਮੁਹੱਲੇ 'ਚ ਰਹਿਣ ਨਹੀਂ ਦੇਣਾ।
ਮੇਰੇ ਬ੍ਰਦਰ ਮੈਨੂੰ ਲਾਸਟ ਆਏ ਸੀ ਤੇ ਗਿਫਟ ਕਰਕੇ ਗਏ ਸੀ ਵੀ ਤੂੰ ਕੁਛ ਵੀ ਬਾਏ ਕਰ ਲਈ।
ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਜੀ, ਕੋਈ ਗੱਲਬਾਤ ਨਹੀਂ।
ਜੀ।
ਉਹ ਮੇਰਾ ਪਿਆ ਹੀ ਸੀ ਹਜੇ, ਮੈਂ
ਸਰ, ਉਹ ਤਾਂ ਕਹਿ ਰਹੀ ਹੈ।
ਇਹ ਸਾਰਾ ਕੁਝ ਜੋ ਵੀ ਆ ਪੋਲੀਟੀਕਲ ਹੋ ਰਿਹਾ ਆ ਸਰ।
ਖਰਚ ਨਹੀਂ ਸੀ ਕੀਤਾ, ਉਹ ਮੇਰਾ ਸਾਰਾ ਹੀ ਲੈ ਗਏ ਉਹ।
ਇਹ ਜੋ ਵਿਰੋਧੀ ਪਾਰਟੀ ਵਾਲੇ, ਅਸਲ ਦੇ ਵਿੱਚ ਜਦੋਂ ਮੈਂ ਸਰਪੰਚੀ ਜਿੱਤਿਆ ਸੀਗਾ
ਮੇਰਾ ਰੂਮ ਤੁਸੀਂ ਦੇਖ ਸਕਦੇ ਹੋ, ਸਾਰਾ ਖਿਲਰਿਆ ਪਿਆ ਇੱਦਾਂ ਹੀ ਪੂਰੇ ਮੇਰੇ।
ਜੀ, ਸੀ ਸੀਸੀਟੀਵੀ ਲੱਗੀ ਹੋਈ ਹੈ ਘਰ 'ਚ?
ਉਦੋਂ ਤੋਂ ਹੀ ਇਹ ਕੰਮ ਹੋ ਰਿਹਾ ਆ। ਅਸਲ ਦੇ ਵਿੱਚ ਹਰਾਸਮੈਂਟ ਉਹ ਨਹੀਂ ਹੋ ਰਹੀ,
ਹਾਂਜੀ, ਮੇਰੇ ਬਾਹਰ ਕੈਮਰੇ ਸਾਰੇ ਲੱਗੇ ਹੋਏ ਆ।
ਜੀ, ਕਿਆ ਉਹਨਾਂ ਵਿੱਚ ਕਿਆ ਨਜ਼ਰ ਆ ਰਿਹਾ ਹੈ?
ਹਰਾਸ ਹਰਾਸਮੈਂਟ ਮੇਰੀ ਹੋ ਰਹੀ ਆ।
ਉਹਨਾਂ ਵਿੱਚ ਜਦੋਂ ਅਸੀਂ ਦੇਖਿਆ ਤੇ ਉਹਨਾਂ ਨੇ ਬਾਹਰੋਂ ਵਾਲ, ਜਿਹੜੀ ਬਾਹਰਲੀ ਵਾਲ ਆ, ਮੇਨ ਵਾਲ ਆ, ਉਹਨਾਂ ਨੂੰ ਉਹ ਬਾਹਰੋਂ
ਕਦੀ ਮੈਨੂੰ ਕਿਸੇ ਤਰੀਕੇ ਦੇ ਨਾਲ ਧਮਕਾਇਆ ਜਾ ਰਿਹਾ, ਕਦੀ ਕਿਸੇ ਤਰੀਕੇ ਨਾਲ ਧਮਕਾ ਧਮਕਾਇਆ ਜਾ ਰਿਹਾ ਆ।
ਓਕੇ।
ਟੱਪ ਕੇ ਅੰਦਰ ਐਂਟਰ ਹੋਏ ਆ, ਗੇਟ ਤੋਂ ਨਹੀਂ ਹੋਏ,
ਹਾਂਜੀ।
ਨਹੀਂ, ਹੁਣ ਜਿਹੜੇ ਉਹਨੇ ਇਲਜ਼ਾਮ ਲਾਏ ਆ ਵੀ ਕਹਿੰਦੀ ਮੈਨੂੰ ਵੀਹ ਹਜ਼ਾਰ ਦੇ ਕੇ ਰਾਜ਼ੀਨਾਮਾ ਕਰਨੇ ਨੂੰ ਵੀ ਜ਼ੋਰ ਪਾਇਆ ਗਿਆ।
ਉਹਨੂੰ ਟੱਪੇ ਆ। then ਉਹਨਾਂ ਨੇ ਆਹ ਜਿਹੜਾ ਮੇਰਾ ਅੰਦਰਲਾ ਗੇਟ ਆ, ਉਹ ਉਹਨਾਂ ਨੇ ਤੋੜ ਦਿੱਤਾ ਆ। ਉਹਦੀ ਆਵਾਜ਼ ਸੁਣ ਕੇ ਮੈਂ ਬਾਹਰ ਨਿਕਲੀ ਆ, ਫਿਰ ਉਹਨਾਂ ਨੇ ਮੇਰੇ 'ਤੇ ਅਟੈਕ ਕਰਤਾ।
ਨਹੀਂ ਨਹੀਂ, ਇਹ ਤਾਂ ਬਿਲਕੁਲ ਝੂਠ ਹੈ ਗੱਲ।
ਟੋਟਲ ਦੇਖੀਏ ਤਾਂ ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਕੁ ਲੱਖ ਦਾ ਨੁਕਸਾਨ ਹੋਇਆ?
ਇਹ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਬਾਰੇ?
ਪੱਚੀ ਤੋਲੇ ਤੁਸੀਂ ਸੋਨਾ ਕਹਿ ਰਹੇ ਹੋ, ਤਾਂ ਸਿੱਧੇ ਤੌਰ ਤੇ ਪੱਚੀ ਲੱਖ ਦਾ ਤਾਂ ਸੋਨਾ
ਪੱਚੀ ਲੱਖ
ਮੈਂ ਤਾਂ ਇਹੀ
ਹੋ ਗਿਆ।
ਦਾ ਸੋਨਾ ਹੋ ਗਿਆ, ਛੇ ਲੱਖ ਕੈਸ਼, ਦੋ ਹਜ਼ਾਰ ਅਮੈਰੀਕਨ ਡਾਲਰ।
ਕਹਿਣਾ ਚਾਹ ਰਿਹਾ ਕਿ ਬਸ ਜੋ ਵੀ ਹੋ ਰਿਹਾ ਹੈ ਸਭ ਕੁਛ ਪੋਲੀਟੀਕਲ, ਉਹ ਜੋ ਵਿਰੋਧੀ ਪਾਰਟੀਆਂ ਆ
ਅਹ ਜੀ, ਮਤਲਬ ਕਿੰਨਾ ਪੈਂਤੀ ਕੁ ਲੱਖ ਦੇ ਕਰੀਬ ਦਾ ਨੁਕਸਾਨ ਹੋ ਗਿਆ ਜੀ।
ਹਾਂਜੀ, ਇੰਨਾ ਹੀ ਸਮਝ ਲਓ
ਉਹੀ ਇਹ ਮੁੱਦਾ ਜਾਣ ਬੁੱਝ ਕੇ ਕਰ ਰਹੀਆਂ ਆ।
ਤੇ ਤੁਹਾਨੂੰ ਬੰਦੀ ਬਣਾ ਲਿਆ ਸੀਗਾ ਕਿ ਕੁੱਟਮਾਰ ਕਰਕੇ ਬੰਦ
ਜਦੋਂ ਦਾ ਮੈਂ
ਹਾਂਜੀ, ਮੈਨੂੰ
ਕਰਤਾ ਹੈ?
ਸਰਪੰਚੀ ਜਿੱਤਿਆ ਉਦੋਂ ਦਾ ਇਹ ਜਾਣੀ ਕਿ ਕਿਸੇ ਨਾ ਕਿਸੇ ਤਰੀਕੇ ਬਹਾਨੇ ਲੱਭ ਕੇ ਜਾਣੀ ਮੈਨੂੰ ਕਹਿ ਰਹੇ ਆ, ਤੰਗ ਕਰ ਰਹੇ ਆ ਕਿ ਅਸੀਂ
ਬਸ ਕਮਰੇ 'ਚ ਬੰਦੀ ਬਣਾ ਲਿਆ ਸੀ ਉਹਨਾਂ ਨੇ, ਮੈਨੂੰ ਉੱਥੋਂ ਹਿੱਲਣ ਨਹੀਂ ਦਿੱਤਾ। ਲਗਾਤਾਰ ਤੁਸੀਂ ਦੇਖ ਸਕਦੇ ਆ ਮੇਰੇ ਕਿੱਦਾਂ ਉਹਨਾਂ ਨੇ ਮਾਰੀਆਂ ਆ।
ਤੁਹਾਡੇ ਇਨ ਲਾਜ਼ ਕਿੱਥੇ ਸੀ ਉਦੋਂ, ਸਹੁਰਾ ਸਾਹਿਬ
ਤੈਨੂੰ ਅਸੀਂ ਛੱਡਣਾ ਨਹੀਂ, ਸਰਪੰਚੀ ਤੇਰੀ ਲਹਾ ਕੇ
ਉਹ ਭੱਜ
ਜਿਹੜੇ?
ਰੱਖਣੀ, ਲਹਾ ਕੇ ਰਹਿਣਾ ਹੈ ਅਸੀਂ ਤੈਨੂੰ।
ਗਏ ਸੀ।
ਉਹ ਕਿੱਧਰ
ਕਦੀ ਇਹ ਪਿੰਡ ਦੇ ਵਿੱਚੋਂ ਸਾਬਤ ਕਰਦੇ ਆ ਕਿ ਬਾਹਰਲੀਆਂ ਵੋਟਾਂ ਅਸੀਂ ਪਿੰਡ 'ਚ ਲਿਆ ਕੇ ਪਵਾਈਆਂ ਆ, ਕਦੀ ਕੁਛ
ਉਹਨਾਂ ਨੇ ਮੇਰੇ 'ਤੇ ਅਟੈਕ ਸ਼ੁਰੂ ਕੀਤਾ ਅਤੇ ਡੈਡੀ ਨੂੰ ਭੱਜਣ ਦਾ ਮੌਕਾ ਮਿਲ ਗਿਆ, ਉਹ ਗੁਆਂਢੀਆਂ ਨੂੰ ਲੈਣ ਚਲੇ ਗਏ ਜਿੱਦਾਂ ਨਾ।
ਹੁਣ ਕਿੰਨੀ ਕੁ ਦੇਰ ਰੁਕੇ, ਕਿੰਨੀ ਕੁ ਦੇਰ ਘਰ ਚ ਰੁਕੇ ਹੋ?
ਕਹਿ ਰਹੇ ਆ, ਕਦੀ ਕੁਛ ਕਹਿ ਰਹੇ ਆ, ਕੰਮ ਕਰਨ ਨਹੀਂ ਦੇ ਰਹੇ ਹੈਗੇ, pressurize ਕਰ ਰਹੇ ਆ।
ਉਹ I ਥਿੰਕ ਅੱਠ ਨੌ ਮਿੰਟ 'ਚ ਉਹਨਾਂ ਨੇ ਆਹ ਸਾਰਾ ਕੁਛ ਕਰ ਦਿੱਤਾ, ਕਿਉਂਕਿ
ਓਕੇ,
ਹਾਂਜੀ।
ਕੈਮਰੇ 'ਤੇ ਐਗਜ਼ੈਕਟ ਟਾਈਮ ਜਦੋਂ ਐਂਟਰ ਹੋਇਆ ਸਾਰਾ ਦਿਖ ਰਿਹਾ ਸਾਡੇ
ਠੀਕ ਹੈ, thank you.
ਕਿੰਨੇ ਕੁ ਵਜੇ ਦਾ ਟਾਈਮ ਹੈ ਰਾਤ ਦਾ?
ਕੈਮਰਿਆਂ ਵਿੱਚ। ਨੌ ਕੁ ਵਜੇ ਸੀ ਉਸ ਟਾਈਮ, ਨੌ ਵੱਜ ਕੇ ਛੇ ਮਿੰਟ 'ਤੇ ਉਹ ਐਂਟਰ ਹੋਏ ਆ
ਜੀ, ਤੇ ਅਹ, ਜਦ ਜੀ ਜਦੋਂ ਤੇ ਹਾਂਜੀ ਨਿਕਲੇ ਕਿੰਨੇ ਵਜੇ?
ਅਤੇ ਨੌ ਵੱਜ ਕੇ ਤੇਰ੍ਹਾਂ ਮਿੰਟ 'ਤੇ ਉਹ ਚਲੇ ਗਏ ਆ।
ਓਕੇ, ਮਤਲਬ ਕਿ ਵਿਦਇਨ ਸੱਤ ਮਿੰਟਸ ਕੀਤਾ ਹੈ ਨਾ ਜੀ।
ਹਾਂਜੀ ਹਾਂਜੀ।
ਤੇ ਜਿਹੜੇ
ਅਤੇ ਮੇਰੇ ਨੇਬਰਸ ਨੌ ਵੱਜ ਕੇ I think ਸੋਲਾਂ 'ਤੇ ਮੇਰੇ ਘਰ ਆਏ ਆ ਵੀ ਮੈਨੂੰ ਪ੍ਰੋਟੈਕਟ ਕਰਨ ਲਈ, ਜਦੋਂ ਡੈਡੀ ਉਹਨਾਂ ਨੂੰ ਲੈਣ ਗਏ ਆ। ਜਦ ਤੱਕ ਪਰ ਉਹ ਜਾ ਚੁੱਕੇ ਸੀ।
ਓਕੇ, ਤੇ ਪੁਲਿਸ ਆਈ ਹੈ ਮੌਕੇ ਤੇ?
ਪੁਲਿਸ ਆਈ ਆ, ਸਰਪੰਚ, ਪਿੰਡ ਦੇ ਸਰਪੰਚ ਆਏ ਆ, ਪੁਲਿਸ ਆਈ ਆ, ਬਟ ਉਹ ਜਾ ਚੁੱਕੇ ਸੀ ਉਦੋਂ ਤੱਕ ਤਾਂ ਮੇਰੇ ਕਾਫੀ ਬੁਰੀ ਹਾਲਤ ਸੀ। ਮੈਂ ਇਸ ਕੰਡੀਸ਼ਨ 'ਚ ਨਹੀਂ ਸੀ ਕਿ ਮੈਂ ਆਪਣਾ ਪ੍ਰੋਪਰ ਦੱਸ ਸਕਾਂ, ਹੈ ਨਾ।
ਤੁਹਾਡੇ ਸਹੁਰਾ ਸਾਹਿਬ ਦੀ ਕਿੰਨੀ ਕੁ ਏਜ ਹੈ, ਜਿਹੜੇ ਬਜ਼ੁਰਗ ਨੇ?
ਉਹ ਏਟੀਨ ਈਅਰ ਹੋਣੇ ਆ।
ਓਕੇ, ਉਹਨਾਂ ਨਾਲ ਤਾਂ ਨਹੀਂ ਕੁੱਟਮਾਰ ਕੀਤੀ?
ਨਹੀਂ, ਉਹ ਦੌੜ ਗਏ ਨਾ, ਤੁਹਾਨੂੰ ਕਿ ਉਹਨਾਂ ਨੇ ਮੈਨੂੰ ਦੇਖ ਕੇ ਮੇਰੇ 'ਤੇ ਅਟੈਕ ਸ਼ੁਰੂ ਕਰਤਾ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਚਾਹੁੰਦੀ ਹਾਂ ਕਿ ਉਹ ਜੋ ਵੀ ਅੱਜ ਇੰਨੇ ਡੇਂਜਰਸ ਆ ਕਿ ਉਹਨਾਂ ਨੂੰ ਫੜਿਆ ਜਾਵੇ, ਠੀਕ ਆ, ਅਤੇ ਬਾਕੀ ਹੋਰ ਜਨਤਾ ਨੂੰ ਜਿੱਦਾਂ ਮੈਨੂੰ ਨੁਕਸਾਨ ਹੋਇਆ, ਪਲੀਜ਼ ਇੱਦਾਂ ਕਿਸੇ ਨੂੰ ਨਾ ਹੋਵੇ। ਮੈਂ ਇਹੀ ਅਪੀਲ ਕਰੂੰਗੀ ਕਿ ਪਲੀਜ਼ ਉਹਨਾਂ ਨੂੰ ਫੜਿਆ ਜਾਵੇ ਨੈਕਸਟ, ਕਿਉਂਕਿ ਅੱਜ ਮੇਰੇ 'ਤੇ ਕੀਤਾ ਉਹਨਾਂ ਨੇ, ਦੂਸਰਾ ਟਾਰਗੇਟ ਉਹ ਨੈਕਸਟ ਜ਼ਰੂਰ ਕਰੂਗੇ ਇੱਦਾਂ ਕਿਸੇ 'ਤੇ ਵੀ, ਹੈ ਨਾ। ਮੈਂ ਕਿਉਂਕਿ ਉਹ ਉਹਨਾਂ ਨੇ ਪ੍ਰੋਪਰ ਮੈਨੂੰ ਮਾਰਨੇ, ਉਹਨਾਂ ਦੀ ਤੇਲ ਦੀ ਪੀਪੀ ਡੀਜ਼ਲ ਦੀ ਇੱਥੇ ਹੀ ਪਈ ਰਹਿ ਗਈ, ਉਹ ਭੱਜ ਗਏ ਆ।
ਪਿੱਛੋਂ ਵੀ ਨਾਲ ਲੈ ਕੇ ਆਏ ਸੀਗੇ?
ਨਾਲ ਲੈ ਕੇ ਆਏ ਹੋਏ ਸੀ ਉਹ।
ਓਕੇ, ਪਹੁੰਚੋ।
ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਟੋਡਰਪੁਰ ਦੇ ਵਿੱਚ ਇੱਕ ਸ- ਜਿਹੜੀ ਹੈਗੀ ਖੋਹ ਹੋਈ ਹੈ। ਉਹਦੇ ਸੰਬੰਧ ਦੇ ਵਿੱਚ ਅਸੀਂ ਆਏ ਸੀਗੇ, ਮੈਂ ਤੇ ਐਸਐਚਓ ਮੇਹਟੀਆਣਾ ਆਏ ਸੀਗੇ ਤੇ ਮੌਕਾ ਅਸੀਂ ਦੇਖਿਆ ਆ, ਵੈਰੀਫਾਈ ਕਰ ਰਹੇ ਹੈਗੇ ਆ, ਕੈਮਰੇ ਵਗੈਰਾ ਚੈੱਕ ਕਰਾਂਗੇ ਤੇ ਜੋ ਵੀ ਪ੍ਰੋਸੀਜਰ ਟ੍ਰੇਸ ਕਰਨ ਵਾਸਤੇ ਬਣੂਗਾ ਤੇ ਉਹ ਕਰਾਂਗੇ, ਮੁਕੱਦਮਾ ਵੀ ਦਰਜ ਕਰਾਂਗੇ।
ਕੀ
ਇਹ ਗੁਰਦੀਪ ਸਿੰਘ ਉਹਨਾਂ ਦਾ ਘਰ ਹੈਗਾ ਆ ਪਿੰਡ ਟੋਡਰਪੁਰ ਦੇ ਵਿੱਚ ਤੇ ਕਰੀਬ ਇਹਨਾਂ ਦੀ ਅਠੱਤਰ ਕੁ ਸਾਲ ਉਮਰ ਹੈਗੀ ਆ ਤੇ ਇੱਕ ਇਹਨਾਂ ਦੀ ਨੂੰਹ ਹੈਗੀ ਆ, ਬੇਟਾ ਇਹਨਾਂ ਦਾ ਅਮਰੀਕਾ ਗਿਆ ਹੋਇਆ ਆ, ਨੂੰਹ ਜਸਪ੍ਰੀਤ ਕੌਰ, ਉਹ ਇੱਥੇ ਘਰ ਦੇ ਵਿੱਚ ਪ੍ਰੈਜ਼ੈਂਟ ਸੀਗੇ ਦੋਨੋਂ। ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਤਿੰਨ ਨੌਜਵਾਨ ਆਏ ਆ ਜਿਨ੍ਹਾਂ ਨੇ ਲੱਕੜ ਦਾ ਦਰਵਾਜ਼ਾ, ਜਿਹੜਾ ਮੇਨ ਗੇਟ ਸੀਗਾ ਇਹਨਾਂ ਦਾ ਦਰਵਾਜ਼ੇ ਦਾ, ਉਹ ਤੋੜ ਕੇ ਅੰਦਰ ਐਂਟਰ ਕੀਤੇ ਆ ਤੇ ਅੰਦਰ ਐਂਟਰ ਕਰਕੇ ਜਿਹੜਾ ਹੈਗਾ ਆ ਇਹ ਸਮਾਨ ਜਿਹੜਾ ਇੱਕ ਕਰੀਬ ਪੱਚੀ ਕੁ ਤੋਲੇ ਸੋਨਾ ਕਹਿੰਦੇ ਆ ਇਹ, ਜਿਨ੍ਹਾਂ ਦੇ ਗਹਿਣੇ ਸੀਗੇ ਸੋਨੇ ਦੇ, ਤੇ ਪੰਜ ਕੁ ਲੱਖ ਰੁਪਈਆ ਕੈਸ਼ ਸੀਗਾ ਤੇ ਦੋ ਕੁ ਹਜ਼ਾਰ ਜਿਹੜੇ ਅਮਰੀਕਨ ਡਾਲਰ ਸੀਗੇ, ਉਹ ਜਿਹੜੇ ਹੈਗੇ ਇਹਨਾਂ ਕੋਲ ਖੋਹ ਕੇ ਲੈ ਗਏ ਹੈਗੇ ਆ। ਤੇ ਜਿਹੜੇ ਤਿੰਨ ਨੌਜਵਾਨ ਸੀਗੇ, ਉਹਨਾਂ ਨੇ ਮੂੰਹ ਢੱਕੇ ਹੋਏ ਸੀਗੇ। ਅਸੀਂ ਜੋ ਵੀ ਇਹਨੇ ਸਟੇਟਮੈਂਟ ਲਿਖ ਕੇ ਤੇ ਕਾਰਵਾਈ ਕਰਾਂਗੇ, ਕਾਰਵਾਈ ਕਰਕੇ ਟਰੇਸ ਕਰਾਂਗੇ।
ਸਰ, ਇੱਕ ਵੇਖਣ ਆਇਆ ਪਹਿਲੀ ਵਾਰੀ ਮਾਮਲੇ 'ਚ ਕਿ ਉਹ ਨਾਲ ਇੱਕ ਤੇਲ ਦੀ ਪੀਪੀ ਲੈ ਕੇ ਆਏ ਹੋ ਜੀ, ਜਿਹੜੇ ਵੀ ਡਾਕਾ ਮਾਰਨਾ ਸੀ ਜਾਂ ਲੁੱਟ ਕਰਨਾ ਸੀ।
ਹਾਂ, ਇਹ ਇਹ ਵੀ ਅਸੀਂ ਦੇਖੀ ਹੈਗੀ ਆ ਵੀ ਤੇਲ ਦੀ ਪੀਪੀ ਇਹਨਾਂ ਦੇ ਕੋਲ ਹੈਗੀ ਸੀਗੀ, ਅਹ ਹੁਣ ਪਈ ਹੋਈ ਹੈਗੀ ਇੱਥੇ ਮੌਕੇ ਤੇ। ਇਹ ਵੀ ਆਪਾਂ ਵੈਰੀਫਾਈ ਕਰਾਂਗੇ ਵੀ ਕਾਹਦੇ ਵਾਸਤੇ ਲੈ ਕੇ ਆਏ ਸੀਗੇ, ਕੀ ਸੀਗਾ। ਇਹ ਪੰਜਾਬੀ ਬੋਲਦੇ ਸੀਗੇ, ਜਿਹੜੇ ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜੇ ਨੌਜਵਾਨ ਸੀਗੇ ਪੰਜਾਬੀ ਬੋਲਦੇ ਸੀਗੇ।
ਤੇ ਪਰਿਵਾਰ ਨੂੰ ਕਿਸੇ ਤੇ ਸ਼ੱਕ ਵਗੈਰਾ ਹੋਵੇ ਜਾਂ ਕਿਸੇ ਨੇ ਪਹਿਲਾਂ ਕੋਈ ਰੈਕੀ ਵਗੈਰਾ ਕੀਤੀ ਹੋਵੇ ਇਹਨਾਂ ਦੇ ਇਹ ਹੋਵੇ ਧਿਆਨ ਦੇ ਵਿੱਚ?
ਨਹੀਂ, ਅਜੇ ਆਏ ਆ, ਜਸਟ ਆਏ ਆ। ਜੋ ਵੀ ਇੰਟੀਮੇਸ਼ਨ ਅੱਗੇ ਤੋਂ ਅੱਗੇ ਸਾਨੂੰ ਪ੍ਰੋਸੈਸ ਮਤਲਬ ਤੁਹਾਨੂੰ ਮਿਲੂਗੀ ਸਾਨੂੰ, ਅਸੀਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ।